Punjabi ਯੂਨੀਵਰਸਿਟੀ ਪਟਿਆਲਾ ਜਿਹੜੀ ਹੈ, ਉਹ ਦੇਸ਼ ਦੀਆਂ ਚੰਦ ਦੋ ਚਾਰ ਯੂਨੀਵਰਸਿਟੀਆਂ ਦੇ ਵਿੱਚੋਂ ਹੈ ਜਿੱਥੋਂ ਆਰਟਿਸਟ ਤੋਂ ਲੈ ਕੇ ਅਕੈਡਮਿਕ ਫੀਲਡ ਤੱਕ, ਸਪੋਰਟਸ ਤੱਕ ਬਹੁਤ ਸਾਰੇ ਬੱਚੇ ਅਚੀਵਰਸ ਜਿਹੜੇ ਨੇ, ਇਹ ਅਚੀਵਰਸ ਨੂੰ ਮੌਕਾ ਦੇਣ ਵਾਲੀ, ਅਚੀਵਰਸ ਨੂੰ ਅਚੀਵਰਸ ਬਣਾਉਣ ਵਾਲੀ ਯੂਨੀਵਰਸਿਟੀ ਹੈ। ਬਹੁਤ ਸਾਰੇ ਅੱਜ ਐਲੂਮਨੀ ਇਸ ਯੂਨੀਵਰਸਿਟੀ ਦੇ ਆਏ ਹੋਏ ਨੇ, ਅਲੱਗ-ਅਲੱਗ ਫੀਲਡ ਦੇ ਵਿੱਚ ਉਹਨਾਂ ਨੇ ਮੱਲਾਂ ਮਾਰੀਆਂ ਨੇ। ਬੜਾ ਅੱਛਾ ਲੱਗਦਾ ਕਿ ਖਾਸ ਤੌਰ ਤੇ ਮਾਲਵੇ ਦੇ ਖੇਤਰ ਦੇ ਬੱਚੇ ਬੱਚੀਆਂ ਇੱਥੇ ਵਿੱਦਿਆ ਲੈਂਦੀਆਂ ਨੇ। ਜਦੋਂ ਮੈਂ ਪਹਿਲੀ ਵਾਰ ਇੱਥੇ ਮੁੱਖ ਮੰਤਰੀ ਬਣਨ ਤੋਂ ਬਾਅਦ ਆਇਆ ਸੀ ਤਾਂ ਆਰਥਿਕ ਘਾਟੇ ਦੇ ਵਿੱਚ ਸੀ ਯੂਨੀਵਰਸਿਟੀ। ਮੈਨੂੰ ਪ੍ਰਬੰਧਕਾਂ ਨੇ ਕਿਹਾ, ਜੀ ਘਾਟਾ ਚੱਲ ਰਿਹਾ ਹੈ, ਇੰਨੇ ਕਰੋੜ ਰੁਪਇਆ ਪਰ ਮੰਥ ਘਾਟਾ ਚੱਲ ਰਿਹਾ ਹੈ, ਯੂਨੀਵਰਸਿਟੀ ਦੇ ਵਿੱਚ ਨਵੇਂ ਹੋਸਟਲ ਬਣਨੇ ਨੇ, ਨਵੀਂ ਇਨਫਰਾਸਟ੍ਰਕਚਰ ਬਣੂਗੀ ਤਾਂ ਕਿਵੇਂ ਕਰਾਂਗੇ, ਫੀਸਾਂ ਕੀ, ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਪੂਰੀਆਂ ਹੋ ਰਹੀਆਂ। ਉਸੇ ਦਿਨ ਅਸੀਂ ਜਾ ਕੇ ਵਿੱਤ ਮੰਤਰਾਲੇ ਨਾਲ, Punjab ਦੇ ਵਿੱਤ ਮੰਤਰਾਲੇ ਨਾਲ ਮੀਟਿੰਗ ਕਰਕੇ ਪੈਸੇ ਜਾਰੀ ਕਰਨ ਦਾ ਜ਼ਰੀਆ ਲੱਭਿਆ। ਤੀਹ ਕਰੋੜ ਰੁਪਇਆ ਇੱਕ ਮਹੀਨੇ ਦਾ ਇਸ ਯੂਨੀਵਰਸਿਟੀ ਨੂੰ Punjab ਸਰਕਾਰ ਵੱਲੋਂ ਆ ਰਿਹਾ ਹੈ, ਤਾਂ ਕਿ ਤੁਹਾਡੀ ਤੁਹਾਡੀ ਵਿੱਦਿਆ ਵਾਸਤੇ ਮਾਹੌਲ ਬਣਿਆ ਰਹੇ, ਤੁਹਾਡੀ ਵਿੱਦਿਆ ਵਾਸਤੇ ਤੁਹਾਨੂੰ ਧਰਨੇ, ਹੜਤਾਲਾਂ, ਮੁਰਦਾਬਾਦ ਜਿੰਦਾਬਾਦ ਨਾ ਕਰਨਾ ਪਵੇ। ਤੁਸੀਂ ਇੱਥੇ ਬਹੁਤ ਵੱਡੇ ਸੁਪਨੇ ਲੈ ਕੇ ਆਏ ਹੋ, ਤੁਹਾਡੇ ਮਾਪਿਆਂ ਦੇ ਉਦੋਂ ਵੀ ਵੱਡੇ ਸੁਪਨੇ ਨੇ ਕਿ ਸਾਡੇ ਬੱਚੇ ਗਏ ਹੋਏ ਨੇ ਯੂਨੀਵਰਸਿਟੀ ਚੋਂ ਟੌਪਰ ਬਣ ਕੇ ਨਿਕਲਣਗੇ, ਯੂਨੀਵਰਸਿਟੀ ਚੋਂ ਫਿਊਚਰ ਆਪਣਾ ਜਿਹੜਾ ਉਹ ਸ਼ੋਰ ਕਰਕੇ ਨਿਕਲਣਗੇ, ਬਣਾ ਕੇ ਨਿਕਲਣਗੇ। ਬਹੁਤ ਵੱਡੀਆਂ ਉਮੀਦਾਂ ਨੇ ਮਾਪਿਆਂ ਨੂੰ। ਔਰ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਵਿਚਾਰਨ ਨਾਲ ਵਿੱਦਿਆ ਪਰਉਪਕਾਰੀ ਬਣਦੀ ਹੈ। ਸਾਨੂੰ ਸਾਡੇ ਗੁਰੂਆਂ ਨੇ, ਸਾਨੂੰ ਸਾਡੇ ਫਿਲਾਸਫਰਾਂ ਨੇ, ਸਾਨੂੰ ਸਾਡੇ ਸ਼ਾਇਰਾਂ ਨੇ, ਫਕੀਰਾਂ ਨੇ ਵਿੱਦਿਆ ਵਾਲੇ ਪਾਸੇ ਨੂੰ ਤੋਰਿਆ। ਸਾਡਾ ਗੁਰੂ ਸ਼ਬਦ ਗੁਰੂ ਹੈ। ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਲੱਖਾਂ ਸਪੀਕਰਾਂ ਦੇ ਵਿੱਚੋਂ ਗੁਣਗੁਣਾਈ ਜਾਂਦੀ ਹੈ, ਵਿਚਾਰੀ ਜਾਂਦੀ ਹੈ, ਉਚਾਰੀ ਜਾਂਦੀ ਹੈ। ਆਪਣੇ ਵਿਰਸੇ ਨੂੰ, ਆਪਣੇ ਕਲਚਰ ਨੂੰ, ਆਪਣੀ ਹਿਸਟਰੀ ਨੂੰ ਯਾਦ ਰੱਖਣਾ ਤੇ ਕਾਇਮ ਰੱਖਣਾ ਇਹ ਫਰਜ਼ ਹੈ, ਆਪਣਾ ਫਰਜ਼ ਹੈ।
ਕਈ ਵਾਰੀ ਆਪਾਂ, ਕਿਉਂਕਿ ਕਹਿੰਦੇ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ ਹੈ, ਦੂਰ ਦੇ ਢੋਲ ਸੁਹਾਵਣੇ ਲੱਗਦੇ ਹੁੰਦੇ ਆ। ਕਈ ਵਾਰੀ ਆਪਾਂ ਦੂਜਿਆਂ ਦੀ ਕਿਸੇ ਪੇਸ਼ਕਾਰੀ ਤੋਂ ਪ੍ਰਭਾਵਿਤ ਹੋ ਜਾਂਦੇ ਆ। ਕੋਈ ਗੱਲ ਨਹੀਂ, ਦੁਨੀਆ ਭਰ ਦੀਆਂ ਪੇਸ਼ਕਾਰੀਆਂ ਦੇਖੋ, ਸੁਣੋ, ਪਰ ਦੂਜੇ ਦੀ ਪੱਕੀ ਦੇਖ ਕੇ ਆਪਣੀ ਕੱਚੀ ਨਹੀਂ ਢਾਣੀ। ਸ਼ਾਇਦ ਆਪਾਂ ਕਈ ਵਾਰੀ ਐ ਸੋਚਣ ਲੱਗ ਜਾਂਦੇ ਆ, ਜੇ ਮੈਂ Punjabi ਬੋਲੂੰਗਾ ਮੈਨੂੰ ਮੰਨਿਆ ਜਾਊਗਾ ਕਿ ਸ਼ਾਇਦ ਮੈਂ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ। ਜੇ ਅੱਗੇ ਕੋਈ ਅੰਗਰੇਜ਼ੀ ਬੋਲੂਗਾ ਤਾਂ ਸ਼ਾਇਦ ਉਹਨੂੰ ਕਿਹਾ ਜਾਂਦਾ ਵੀ ਤੂੰ ਸ਼ਾਇਦ ਉੱਪਰ ਹੈ। ਰਸੂਲ ਹਮਜ਼ਾਤੋਵ ਨੇ ਲਿਖਿਆ ਆਪਣੀ ਕਿਤਾਬ ਮੇਰਾ ਦਾਗਿਸਤਾਨ 'ਚ, ਉਹ ਕਹਿੰਦਾ ਜੇ ਮੈਂ ਆਪਣੀ ਬੋਲੀ ਬੋਲ ਰਿਹਾ, ਆਪਣੀ ਦਾਗਿਸਤਾਨ ਦੀ ਜਿਹੜੀ ਬੋਲੀ ਹੈ, ਜਾਂ ਜਿਵੇਂ ਆਪਾਂ Punjab 'ਚ Punjabi ਬੋਲਦੇ, ਤੇ ਅੱਗੇ ਸਾਹਮਣੇ ਕੋਈ ਅੰਗਰੇਜ਼ ਬੋਲ ਰਿਹਾ ਅੰਗਰੇਜ਼ੀ, ਤਾਂ ਮੈਨੂੰ ਇਕੱਲੇ ਨੂੰ ਹੀ ਕਿਉਂ ਇਹ ਅੰਕਿਆ ਜਾਂਦਾ ਹੈ ਕਿ ਮੈਂ ਅਨਪੜ੍ਹ ਹਾਂ ਜਾਂ ਜਾਹਿਲ ਹਾਂ ਜਾਂ ਮੈਨੂੰ ਘੱਟ ਨੌਲੇਜ ਹੈ, ਜਦ ਕਿ ਅੰਗਰੇਜ਼ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਹੈ, ਮੈਂ ਵੀ ਆਪਣੀ ਮਾਂ ਬੋਲੀ ਬੋਲ ਰਿਹਾ। ਮਾਂ ਬੋਲੀ 'ਚ ਕੋਈ ਫਰਕ ਨਹੀਂ ਹੁੰਦਾ, ਮਾਂ 'ਚ ਕੋਈ ਫਰਕ ਨਹੀਂ ਹੁੰਦਾ। ਮਾਂ ਭਾਵੇਂ ਅਨਪੜ੍ਹ ਹੋਵੇ, ਮਾਂ ਭਾਵੇਂ ਡੀ ਕੀਤੀ ਹੋਵੇ, ਮਾਂ ਮਾਂ ਹੁੰਦੀ ਹੈ। ਔਰ ਇੱਕੋ ਹੀ ਰਿਸ਼ਤਾ ਹੈ ਜਿਹੜਾ ਇੱਕੋ ਅੱਖਰ ਨਾਲ ਹੈ, ਮਾਂ। ਦੁਨੀਆ ਭਰ ਦੇ ਨਾਵਲਕਾਰਾਂ ਨੇ, ਸਾਹਿਤਕਾਰਾਂ ਨੇ ਬਹੁਤ ਕੁਝ ਲਿਖਿਆ ਮਾਂ ਬਾਰੇ, ਪਰ ਹਜੇ ਲਿਖਿਆ ਨਹੀਂ ਗਿਆ, ਪੂਰਾ ਨਹੀਂ ਲਿਖਿਆ ਗਿਆ ਮਾਂ ਬਾਰੇ। ਰੱਬ ਦਾ ਰੂਪ ਮਾਂ ਨੂੰ ਕਿਹਾ ਜਾਂਦਾ। ਸੋ ਮਾਂ ਬੋਲੀ ਜਿਹੜੀ ਮਾਂ ਨੇ ਪਹਿਲਾਂ ਬੋਲੀ ਸੀ, ਜਿਹੜੀ ਸਿਖਾਈ ਸੀ ਬੋਲਣੀ, ਲੋਰੀਆਂ ਜਿਹਦੇ ਚ ਮਿਲੀਆਂ ਤੇ ਵੈਣ ਜਿਹਦੇ ਚ ਪੈਣਗੇ, ਲੋਰੀਆਂ ਤੋਂ ਵੈਣ ਤੱਕ ਜੇ Punjabi ਹੈ ਤਾਂ ਫਿਰ ਵਿੱਚ ਵਿਚਾਲੇ ਕਿਉਂ ਕੁਝ ਹੋਰ ਆ ਜਾਂਦਾ? ਸਿੱਖ ਲਓ, ਸਿੱਖਣ 'ਚ ਕੋਈ ਹਰਜ ਨਹੀਂ। ਦੁਨੀਆ ਭਰ ਦੀ ਮਾਧਿਅਮ ਨੇ, ਹੁਣ ਤਾਂ ਸਾਰਾ ਕੁਝ ਨੈਟ ਤੇ ਆ ਗਿਆ, ਸਿੱਖੋ ਜ਼ਰੂਰ, ਪਰ ਆਪਣੀ ਬੋਲੀ ਦੀ ਕੀਮਤ ਤੇ ਨਾ ਸਿੱਖੋ।